ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Senior Punjab TV ਤੇ ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਪੰਜਾਬ ਸਰਕਾਰ ਦੇ ਵੱਲੋਂ ਬਿਜਲੀ ਦਰਾਂ ਦੇ ਵਿੱਚ ਕੁਝ ਬਦਲਾਵ ਕੀਤਾ ਗਿਆ ਹੈ। ਦਰਾਂ ਘਟਾਈਆਂ ਗਈਆਂ ਹਨ ਜਾਂ ਵਧਾਈਆਂ ਗਈਆਂ ਹਨ, ਇਹਨੂੰ ਸਮਝਣ ਦੇ ਲਈ ਜੁੜੇ ਰਹੋ Senior Punjab TV ਦੇ ਨਾਲ ਤੇ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਪੰਜਾਬ ਸਰਕਾਰ ਦੇ ਪੀਐਸਪੀਸੀਐਲ ਬੋਰਡ ਨੇ ਟੈਰਿਫ ਦਰਾਂ ਦੇ ਵਿੱਚ ਕੁਝ ਬਦਲਾਵ ਕੀਤਾ ਹੈ ਕਿ ਇਹ ਦਰਾਂ ਘਟਾਈਆਂ ਗਈਆਂ ਹਨ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਪੀਐਸਪੀਸੀਐਲ ਬੋਰਡ ਦੇ ਵੱਲੋਂ ਬਿਜਲੀ ਬਿੱਲਾਂ ਦੇ ਵਿੱਚ ਵੱਡਾ ਬਦਲਾਵ ਕੀਤਾ ਗਿਆ ਹੈ। ਦਰਾਂ ਘਟਾ ਦਿੱਤੀਆਂ ਗਈਆਂ ਹਨ, ਯਾਨੀ ਕਿ ਬਿਜਲੀ ਬਿੱਲਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਫਰਕ ਪੈਣਾ ਲਾਜ਼ਮੀ ਹੈ। ਸੋ ਆਓ ਇਸ ਡਿਟੇਲ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। 1 ਅਪ੍ਰੈਲ 2025 ਤੋਂ ਪੰਜਾਬ ਦੇ ਵਿੱਚ ਬਿਜਲੀ ਬਿੱਲਾਂ ਦੇ ਵਿੱਚ ਬਦਲਾਵ ਹੋਣ ਜਾ ਰਿਹਾ ਹੈ। ਜਿਹੜੀਆਂ ਦਰਾਂ ਪੰਜਾਬ ਸਰਕਾਰ ਦੇ ਵੱਲੋਂ ਪਹਿਲਾਂ ਬਿਜਲੀ ਦੇ ਬਿੱਲਾਂ ਦੇ ਉੱਤੇ ਲਗਾਈਆਂ ਜਾਂਦੀਆਂ ਸੀ ਪਰ ਯੂਨਿਟ ਦੇ ਹਿਸਾਬ ਦੇ ਨਾਲ, ਉਹਨਾਂ ਦੇ ਵਿੱਚ ਬਦਲਾਵ ਕੀਤਾ ਗਿਆ ਹੈ। ਚਾਹੇ ਗੱਲ ਕਰੀਏ ਘਰੇਲੂ ਕਨੈਕਸ਼ਨਾਂ ਦੀ, ਚਾਹੇ ਗੱਲ ਕਰੀਏ ਨਾਨ ਰੈਜ਼ੀਡੈਂਸ਼ੀਅਲ ਮਤਲਬ ਕਿ ਕਮਰਸ਼ੀਅਲ ਕਨੈਕਸ਼ਨਾਂ ਦੀ, ਜਿਨ੍ਹਾਂ ਦੇ ਵਿੱਚ ਦੁਕਾਨਾਂ ਤੇ ਹੋਰ ਕਮਰਸ਼ੀਅਲ ਅਦਾਰੇ ਆਉਂਦੇ ਹਨ, ਉਹਨਾਂ ਤੇ ਕੀ ਪ੍ਰਭਾਵ ਪਵੇਗਾ ਬਿਜਲੀ ਬਿੱਲਾਂ ਦੇ ਵਿੱਚ ਕਟੌਤੀ ਦੇ ਨਾਲ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਕਿੰਨਾ ਫਰਕ ਹੈ ਜੋ ਬਿਜਲੀ ਦੇ ਬਿੱਲਾਂ ਦੇ ਵਿੱਚ ਪਵੇਗਾ, ਕਿੰਨਾ ਬਿਜਲੀ ਦਾ ਬਿੱਲ ਘੱਟ ਆਵੇਗਾ, ਸੋ ਇਸ ਨੂੰ ਡਿਟੇਲ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਰਕੂਲਰ ਦੇ ਅਕੋਰਡਿੰਗ ਪੰਜਾਬ ਸਰਕਾਰ ਦੇ ਪੀਐਸਪੀਸੀਐਲ ਬੋਰਡ ਦੇ ਵੱਲੋਂ ਇੱਕ ਸਰਕੂਲਰ ਜਾਰੀ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਤੁਹਾਨੂੰ ਇਹ ਦੱਸਿਆ ਗਿਆ ਹੈ ਕਿ ਬਿਜਲੀ ਦੇ ਬਿੱਲਾਂ ਦੇ ਉੱਤੇ ਕਿੰਨੀ ਹੈ ਜੋ ਟੈਰਿਫ ਦਰ ਲੱਗ ਸਕਦੀ ਹੈ। ਸਭ ਤੋਂ ਪਹਿਲਾਂ ਗੱਲ ਕਰੀਏ ਘਰੇਲੂ ਕਨੈਕਸ਼ਨਾਂ ਦੀ, ਘਰਾਂ ਦੇ ਕਨੈਕਸ਼ਨਾਂ ਦੀ ਬਿਜਲੀ ਬਿੱਲਾਂ ਦੇ ਵਿੱਚ ਕਿੰਨਾ ਫਰਕ ਹੈ ਜਿਹੜਾ ਪੈਣ ਜਾ ਰਿਹਾ ਹੈ। ਜਿਨ੍ਹਾਂ ਘਰਾਂ ਦਾ ਲੋਡ 2 ਕਿਲੋਵਾਟ ਤੱਕ ਹੈ, ਯਾਨੀ ਕਿ ਬਿਜਲੀ ਦੇ ਬਿੱਲਾਂ ਦੇ ਉੱਪਰ ਜਿਹੜਾ ਤੁਹਾਡਾ ਸੈਕਸ਼ਨ ਲੋਡ ਹੁੰਦਾ ਹੈ, ਜੇਕਰ ਉਹ 2 ਕਿਲੋਵਾਟ ਤੱਕ ਹੈ ਤਾਂ ਪਹਿਲਾਂ ਜਿੱਥੇ ਤੁਹਾਨੂੰ ਪਹਿਲੇ 100 ਯੂਨਿਟਾਂ ਤੇ 4 ਰੁਪਏ 29 ਪੈਸੇ, ਉਸੇ ਤਰ੍ਹਾਂ 101 ਯੂਨਿਟ ਤੋਂ ਲੈ ਕੇ 300 ਯੂਨਿਟਾਂ ਤੱਕ 6 ਰੁਪਏ 76 ਪੈਸੇ ਦੇਣੇ ਪੈਂਦੇ ਸਨ। ਇਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਬਦਲਾਵ ਕੀਤਾ ਗਿਆ ਹੈ। ਹੁਣ 100 ਯੂਨਿਟਾਂ ਤੇ 101 ਯੂਨਿਟ ਤੋਂ ਲੈ ਕੇ 300 ਯੂਨਿਟਾਂ ਤੱਕ ਵੱਖੋ ਵੱਖਰੇ ਟੈਰਿਫ ਰੇਟ ਨਹੀਂ ਦੇਣੇ ਪੈਣਗੇ। ਹੁਣ 0 ਤੋਂ ਲੈ ਕੇ 300 ਯੂਨਿਟ ਤੱਕ ਇੱਕੋ ਹੀ ਟੈਰਿਫ ਦਰ ਲੱਗੇਗੀ, ਯਾਨੀ ਕਿ 0 ਤੋਂ ਲੈ ਕੇ 300 ਯੂਨਿਟ ਤੱਕ ਜੋ ਦਰ ਪੰਜਾਬ ਸਰਕਾਰ ਦੇ ਪੀਐਸਪੀਸੀਐਲ ਬੋਰਡ ਦੇ ਵੱਲੋਂ ਰੱਖੀ ਗਈ ਹੈ, ਜੋ ਦਰ ਨਵੀਂ ਹੈ, ਉਹ ਹੈਗੀ ਹੈ 5 ਰੁਪਏ 40 ਪੈਸੇ ਪਰ ਯੂਨਿਟ ਦੇ ਹਿਸਾਬ ਦੇ ਨਾਲ। ਇਸ ਦੇ ਨਾਲ ਬਿਜਲੀ ਦੇ ਬਿੱਲ ਦੇ ਵਿੱਚ ਕਾਫੀ ਫਰਕ ਨਜ਼ਰ ਆਵੇਗਾ। ਇਸੇ ਤਰ੍ਹਾਂ ਹੀ ਜੇਕਰ ਗੱਲ ਕਰੀਏ 2 ਕਿਲੋਵਾਟ ਤੋਂ ਲੈ ਕੇ 7 ਕਿਲੋਵਾਟ ਤੱਕ ਜਿਨ੍ਹਾਂ ਘਰਾਂ ਦਾ ਲੋਡ ਹੈ, ਉੱਥੇ ਪਹਿਲਾਂ ਜਿੱਥੇ 0 ਤੋਂ ਲੈ ਕੇ 100 ਯੂਨਿਟ ਤੱਕ 4 ਰੁਪਏ 54 ਪੈਸੇ ਦੇਣੇ ਪੈਂਦੇ ਸਨ ਅਤੇ ਉਸੇ ਤਰ੍ਹਾਂ ਹੀ 101 ਯੂਨਿਟ ਤੋਂ ਲੈ ਕੇ 300 ਯੂਨਿਟਾਂ ਤੱਕ 6 ਰੁਪਏ 76 ਪੈਸੇ ਦੇਣੇ ਪੈਂਦੇ ਸਨ, ਉਸ ਦੇ ਵਿੱਚ ਵੀ ਸਰਕਾਰ ਵੱਲੋਂ ਬਦਲਾਵ ਕੀਤਾ ਗਿਆ ਹੈ। ਹੁਣ 0 ਯੂਨਿਟ ਤੋਂ ਲੈ ਕੇ 300 ਯੂਨਿਟਾਂ ਤੱਕ 5 ਰੁਪਏ 72 ਪੈਸੇ ਦੇ ਹਿਸਾਬ ਦੇ ਨਾਲ ਪਰ ਯੂਨਿਟ ਦਾ ਖਰਚਾ ਆਵੇਗਾ। 300 ਯੂਨਿਟਾਂ ਤੋਂ ਉੱਪਰ ਦੀ ਜੇਕਰ ਗੱਲ ਕਰੀਏ ਤਾਂ ਉਹਦੇ ਵਿੱਚ ਕੋਈ ਵੀ ਬਦਲਾਵ ਨਹੀਂ ਕੀਤਾ ਗਿਆ।
300 ਤੋਂ ਲੈ ਕੇ ਉੱਪਰ ਵਾਲੀਆਂ ਯੂਨਿਟਾਂ ਦੇ ਲਈ 7 ਰੁਪਏ 75 ਪੈਸੇ ਹੀ ਦੇਣੇ ਪੈਣਗੇ। ਇਹਨਾਂ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਕੀਤਾ ਗਿਆ। ਇਸੇ ਤਰ੍ਹਾਂ ਜੇਕਰ ਫਿਕਸ ਚਾਰਜਸ ਦੀ ਗੱਲ ਕਰੀਏ, ਜੋ ਮੀਟਰ ਦਾ ਫਿਕਸ ਚਾਰਜਸ ਹੁੰਦਾ ਹੈ, ਉਸ ਦੇ ਵਿੱਚ ਵੀ ਕੋਈ ਬਦਲਾਵ ਨਹੀਂ ਕੀਤਾ ਗਿਆ। ਫਿਕਸ ਚਾਰਜਸ 50 ਰੁਪਏ ਪ੍ਰਤੀ ਕਿਲੋਵਾਟ ਦੇ ਹਿਸਾਬ ਦੇ ਨਾਲ ਰੱਖਿਆ ਗਿਆ ਹੈ, ਉਸ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਕੀਤਾ ਗਿਆ। ਇਸ ਤੋਂ ਬਾਅਦ ਗੱਲ ਕਰੀਏ ਜਿਨ੍ਹਾਂ ਘਰਾਂ ਦਾ ਲੋਡ 7 ਕਿਲੋਵਾਟ ਤੋਂ ਲੈ ਕੇ 20 ਕਿਲੋਵਾਟ ਤੱਕ ਹੈ, ਜਿੱਥੇ ਪਹਿਲਾਂ ਉਹਨਾਂ ਨੂੰ 100 ਯੂਨਿਟ ਤੋਂ ਲੈ ਕੇ 300 ਯੂਨਿਟ ਤੱਕ 5 ਰੁਪਏ 34 ਪੈਸੇ ਅਤੇ 101 ਯੂਨਿਟ ਤੋਂ ਲੈ ਕੇ 300 ਯੂਨਿਟਾਂ ਤੱਕ 7 ਰੁਪਏ 15 ਪੈਸੇ ਦੇਣੇ ਪੈਂਦੇ ਸਨ, ਹੁਣ ਉਹਨਾਂ ਦੇ ਵਿੱਚ ਵੀ ਬਦਲਾਵ ਕਰ ਦਿੱਤਾ ਗਿਆ ਹੈ। ਹੁਣ 0 ਤੋਂ ਲੈ ਕੇ 300 ਯੂਨਿਟਾਂ ਤੱਕ 6 ਰੁਪਏ 44 ਪੈਸੇ ਦੇਣੇ ਹੋਣਗੇ। ਜੇਕਰ 300 ਤੋਂ ਉੱਪਰ ਯੂਨਿਟਾਂ ਦੀ ਗੱਲ ਕਰੀਏ ਤਾਂ 7.75 ਪੈਸੇ ਹੀ ਦੇਣੇ ਪੈਣਗੇ। ਇਹਨਾਂ ਯੂਨਿਟਾਂ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਕੀਤਾ। ਕਰਦੇ ਹਾਂ ਨਾਨ ਰੈਜ਼ੀਡੈਂਸ਼ੀਅਲ ਸਪਲਾਈ ਦੀ, ਯਾਨੀ ਕਿ ਦੁਕਾਨਾਂ ਦੇ ਵਿੱਚ ਜੋ ਬਿਜਲੀ ਦੇ ਮੀਟਰ ਜਾਂ ਬਿੱਲ ਆਉਂਦੇ ਹਨ, ਉਹਨਾਂ ਦੇ ਵਿੱਚ ਕੀ ਬਦਲਾਵ ਕੀਤਾ ਗਿਆ ਹੈ। ਪਹਿਲੇ ਉਹਨਾਂ ਨੂੰ ਜਿੱਥੇ 100 ਯੂਨਿਟ ਤੱਕ 6 ਰੁਪਏ 91 ਪੈਸੇ ਦੇਣੇ ਪੈਂਦੇ ਸਨ ਅਤੇ 101 ਯੂਨਿਟ ਤੋਂ ਲੈ ਕੇ 500 ਯੂਨਿਟ ਤੱਕ 7 ਰੁਪਏ 17 ਪੈਸੇ ਦੇਣੇ ਪੈਂਦੇ ਸਨ, ਪਰ ਉਹਨਾਂ ਦੇ ਲਈ ਵੀ ਕੁਝ ਬਦਲਾਵ ਪੰਜਾਬ ਸਰਕਾਰ ਦੇ PSPCL board ਦੇ ਵੱਲੋਂ ਕੀਤਾ ਗਿਆ ਹੈ। ਹੁਣ ਉਹਨਾਂ ਨੂੰ 0 ਤੋਂ ਲੈ ਕੇ 500 ਯੂਨਿਟ ਤੱਕ ਸੇਮ ਚਾਰਜਸ ਦੇਣਾ ਪਵੇਗਾ ਅਤੇ ਉਹ ਯੂਨਿਟ ਦਾ ਜੋ ਖਰਚਾ ਹੈਗਾ, ਉਹ ਹੈਗਾ 6 ਰੁਪਏ 99 ਪੈਸੇ, ਜਿਹੜੇ ਕਿ ਪਰ ਯੂਨਿਟ ਦੇ ਹਿਸਾਬ ਦੇ ਨਾਲ ਦੇਣੇ ਪੈਣਗੇ। ਇਸ ਦੇ ਨਾਲ ਇਹੀ ਗੱਲ ਕਲੀਅਰ ਹੁੰਦੀ ਹੈ ਕਿ ਯੂਨਿਟ ਰੇਟ ਜਿਹੜੇ ਕਿ ਸਰਕਾਰ ਦੇ ਵੱਲੋਂ ਘਟਾਏ ਗਏ ਹਨ, ਉਹ 1 ਅਪ੍ਰੈਲ 2025 ਤੋਂ ਲਾਗੂ ਕਰ ਦਿੱਤੇ ਜਾਣਗੇ ਤੇ ਅਗਲੇ ਬਿੱਲ ਦੇ ਵਿੱਚ ਤੁਹਾਨੂੰ ਇਸ ਦਾ ਜੋ ਅਸਰ ਹੈ ਨਜ਼ਰ ਆਵੇਗਾ। ਉਮੀਦ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਅਹਿਮ ਫੈਸਲਾ ਕੀਤਾ ਗਿਆ ਹੈ, ਜਿਸ ਦੇ ਨਾਲ ਬਿਜਲੀ ਬਿੱਲਾਂ ਦੇ ਵਿੱਚ ਕੁਝ ਖਰਚ ਹੈ ਉਹ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ, ਉਹਨਾਂ ਦੇ ਖਰਚੇ ਘਟ ਸਕਦੇ ਨੇ, ਉਹਨਾਂ ਦੀ ਜੇਬ ਤੇ ਬਿਜਲੀ ਦੇ ਬਿੱਲ ਦਾ ਜੋ ਖਰਚ ਸੀ ਉਹ ਘਟ ਸਕਦਾ ਹੈ ਤੇ ਉਹਨਾਂ ਦਾ ਕੁਝ ਨਾ ਕੁਝ ਫਾਇਦਾ ਹੋ ਸਕਦਾ ਹੈ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਸਰਕਾਰ ਦੇ ਵੱਲੋਂ 300 ਯੂਨਿਟ ਪਰ ਮੰਥ ਦੇ ਹਿਸਾਬ ਦੇ ਨਾਲ ਜੋ ਸਰਕਾਰ ਦੇ ਵੱਲੋਂ ਮੁਫਤ ਬਿਜਲੀ ਦਿੱਤੀ ਗਈ ਹੈ, ਉਸ ਦੇ ਵਿੱਚ ਵੀ ਪੰਜਾਬ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਹੈ। ਪੰਜਾਬ ਸਰਕਾਰ ਦੇ ਵੱਲੋਂ 300 ਯੂਨਿਟ ਜੋ ਬਿਜਲੀ ਫ੍ਰੀ ਦੇ ਵਿੱਚ ਅਤੇ 2 ਮਹੀਨਿਆਂ ਦੇ ਵਿੱਚ 600 ਯੂਨਿਟ ਤੱਕ ਮੁਫਤ ਬਿਜਲੀ ਦਿੱਤੀ ਜਾਂਦੀ ਹੈ, ਉਸ ਦੇ ਬਾਰੇ ਦੱਸ ਦਈਏ ਕਿ ਉਸ ਸਕੀਮ ਦੇ ਉੱਤੇ ਕੋਈ ਵੀ ਫਰਕ ਨਹੀਂ ਪਵੇਗਾ। ਉਹ ਸਕੀਮ ਪਹਿਲਾਂ ਦੇ ਵਾਂਗ ਹੀ ਸਾਰੇ ਬਿਜਲੀ ਧਾਰਕਾਂ ਨੂੰ ਦਿੱਤੀ ਜਾਵੇਗੀ, ਉਹਨਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਹੋਵੇਗਾ। ਜਿਸ ਤਰ੍ਹਾਂ ਪਹਿਲਾਂ 1 ਮਹੀਨੇ ਦੇ ਵਿੱਚ 300 ਅਤੇ 2 ਮਹੀਨੇ ਦੇ ਵਿੱਚ 600 ਯੂਨਿਟ ਮਾਫ ਹੁੰਦੀ ਸੀ, ਉਹਨਾਂ ਨੂੰ ਜ਼ੀਰੋ ਬਿੱਲ ਆਉਂਦਾ ਸੀ, ਉਹ ਬਿੱਲ ਵੀ ਜ਼ੀਰੋ ਹੀ ਰਹੇਗਾ, ਉਸ ਦੇ ਵਿੱਚ ਕੋਈ ਬਦਲਾਵ ਨਹੀਂ ਕੀਤਾ ਗਿਆ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ, ਨਵੀਂ ਨਵੀਂ ਅਪਡੇਟ ਦੇ ਲਈ ਜੁੜੇ ਰਹੋ Senior Punjab TV ਦੇ ਨਾਲ। ਅਗਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ, ਤੁਸੀਂ ਪੁੱਛਣਾ ਚਾਹੁੰਦੇ ਹੋ, ਤਾਂ ਪੰਜਾਬੀ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਵਧੀਆ ਜਾਣਕਾਰੀ ਹਰ ਇੱਕ ਬਿਜਲੀ ਧਾਰਕ ਦੇ ਕੋਲ ਪਹੁੰਚ ਸਕੇ ਤੇ ਉਹਨਾਂ ਨੂੰ ਇਸ ਦਾ ਫਾਇਦਾ ਮਿਲ ਸਕੇ। ਸਤਿ ਸ਼੍ਰੀ ਅਕਾਲ, ਧੰਨਵਾਦ।